ਲੋ ਬਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਲੈ ਭਾਈ, ਅਖੜਾ ਵੱਢਣ ਆ ਗਏ ਨਦੀ 'ਚ।
ਅਖੜਾ ਦਾ ਖੜਾ ਬਹੁਤ ਔਰ
ਬਹੁਤ ਆ ਉਰੇ ਤਾਂ। ਮੈਂ ਆਏ ਸਾਲ ਇੱਥੇ ਤੇ ਉਰੇ ਤੇ ਟੱਪਰੇ ਸੀ ਖੜਾ ਇਹ, ਉਹ ਪਰਾਂ ਸੀ ਖੜਾ ਹੈ। ਜਿੰਨਾ ਮਰਜ਼ੀ ਵੱਢ ਲਾ ਉਰੇ ਤੇ। ਗਾਹਾਂ ਨੂੰ ਚੱਲਦੇ ਥੋੜਾ ਜਿਹਾ ਹੋਰ ਗਾਹਾਂ ਹੋਰ ਦੇਖੀ ਤੂੰ ਕਿੱਕਣਾ ਜਦ ਪਿੱਛੇ ਹੜ੍ਹ ਆਇਆ, ਕਿੱਕਣਾ ਨਦੀ ਖੜਾਈ ਉੱਥੇ ਤੇ ਹੈ।
ਹੂੰ।
ਦੇਖ ਲੈ,
ਆਹ ਦੇਖ ਬਾਈ,
ਆਹ ਦੇਖ, ਆਹ ਵੱਢਣਾ ਆਪਾਂ ਨੇ।
ਜੰਗਲ ਆ ਪੂਰਾ ਇਹ,
ਪੂਰਾ ਜੰਗਲ ਆ।
ਜੰਗਲ ਆ ਪੂਰਾ ਬਾਈ। ਆ ਨਦੀ ਵੀ ਚੱਲਦੀ ਨਾਲ।
ਆ ਜੰਗਲ 'ਚ ਇੱਧਰ ਜੰਗਲ 'ਚ ਕਿਆ ਹੁੰਦੇ ਆ ਉਹ ਜਿਹੜੇ ਹੂ ਹੂ ਹੂ, ਉਹ ਵੀ ਖੜੇ ਦੋ
ਆਹ ਨਦੀ ਦਾ ਪੀਜਨ ਪੂਜਨ ਜਿਹਾ ਪੱਟ ਕੇ ਮਾਰੇ ਯਾਰ ਹੈ ਬਈ।
ਕਿਹੜੇ ਆਦਿ ਮਾਨਵ।
ਕਿਹੜੇ ਹੁੰਦੇ ਪੰਮੇ ਹੈ ਨਾ, ਦੂਏ ਬਰਛੇ ਲਈ ਖੜੇ ਹੁੰਦੇ ਮੂਹਰ ਵਾਲੇ ਫੰਗ ਲਈ।
ਆਹੋ,
ਤੂੰ ਆਹ ਦੇਖ ਇੱਧਰ,
ਆਹ ਦੇਖ ਤੂੰ ਬਾਈ,
ਆਹ ਦੇਖ ਤੂੰ ਪੀ ਥੱਲੇ ਪੀਜਨ ਆ, ਪੀਜਨ ਆ ਉਰੇ ਪੱਥਰ ਦਾ। ਇਹਨਾਂ ਨੇ ਪਾਣੀ ਕੰਟਰੋਲ ਰੱਖਦੇ ਕਰਕੇ ਇਹ ਨਦੀ ਦਾ
ਉਹ ਟੱਕਰ ਲਾਈ ਹੋਈ ਆ ਉਹ ਖੂੰਜੇ 'ਚ ਨਾ।
ਇਹ ਰੱਖੇਗਾ ਤੇ ਹੁਣ ਸਲੇਪਾਂ ਜਿਹੜੀਆਂ ਪੰਮੇ
ਰੱਖੇ ਥੋੜੋ ਪਾਏ ਵੀ ਉਰੀ ਲਿਆ ਕੇ ਬਜਰੀ ਸੀਮੈਂਟ।
ਵੀ ਉਰੀ ਪਏ ਆ ਹੈਨਾ,
ਉਹ ਵੀ ਹਾਲਾਤ ਤੇ ਦੇਖ ਲੈ।
ਪੱਟ ਕੇ ਉਹ ਸਹੀ ਮਾਰੇ ਪਏ ਆ ਇਹ, ਉਹ ਸਹੀ ਪੱਟ ਕੇ ਮਾਰੇ ਆ ਪਾਣੀ ਨੇ ਇਹ ਹੈ।
ਅਤੜ ਲਾਈ ਵੀ ਆ ਨਾ ਉਹ, ਅਤੜ ਲਾਈ ਵੀ ਆ ਨਾ ਉਹ।
ਅੱਤੜ ਲਾਈ ਵੀ ਆ।
ਇਹ ਨਾ ਬੰਨਾਂ ਨੂੰ ਸਪੋਰਟ ਆ, ਸਮਝ ਲੈ, ਬੰਨਾਂ ਨੂੰ ਸਪੋਰਟ ਆ ਇਹ ਵੀ ਨਦੀ ਵਿਚਾਲੇ ਰਹੇ, ਆਲੇ ਦੁਆਲੇ ਨੂੰ ਵੱਢ ਨਾ ਪਵੇ, ਫਿਰ ਸਿੱਧਾ ਰੱਖ ਦਿੱਤੀ ਪਾਣੀ ਇਹ।
ਆਹੋ, ਬਾਹ ਨਾ ਖਰਾਬ ਹੋਣਾ।
ਇਹਦਾ ਫਾਇਦਾ ਵਾ ਵੀ ਗੱਬੇ ਗੱਬੇ ਪਾਣੀ ਰਹੇ ਬੰਨਾਂ ਤੇ। ਪੀਜਨ ਆ ਇਹ, ਪੀਜਨ ਕਹੇ ਕਰਦੇ ਤੇ
ਜਦ ਦੇਖ ਲੈ ਕਿੰਨਾ ਪਾਣੀ ਆਇਆ ਤਾਂ।
ਹੈ ਬਹੁਤ ਪਾਣੀ ਤਾਂ ਪਿਛਲੇ ਸਾਲ ਕਿਆ ਪਤਾ ਪਾਣੀ
ਆ ਪਿਛਲੇ ਸਾਲ ਬਹੁਤ ਪਾਣੀ ਆਇਆ ਤਾਂ, ਉੱਪਰ ਚੱਲਦਾ ਤਾ ਇਹ ਤੇ ਪਾਣੀ ਸਾਰੀ ਤੇ।
ਪਾਣੀ ਤਾਂ ਚੜਨਾ ਹੀ ਆ, ਇੰਨੀ ਕਿ ਜਿਹਨੇ ਪਾਣੀ ਥੋੜੋ ਸਾਂਭਣਾ।
ਦਾ ਹੈ।
ਉਹ ਇੰਨੀ ਕੁ ਨੇ ਪਾਣੀ ਥੋੜੋ ਸਾਂਭਣਾ, ਪਾਣੀ ਤਾਂ ਉੱਪਰ ਚੜਦਾ, ਉਹ ਗਾਹਾਂ
ਉੱਪਰ ਥਾਈ ਚੜਿਆ ਪਿਆ, ਉੱਪਰ ਥਾਈ ਐ ਨਾ ਇੱਧਰ ਇੱਧਰ
ਉਹ ਰਾਜੀਆਂ ਦੇ
ਤੱਕ ਵੀ ਚੜਦਾ।
ਬੰਨ ਨੂੰ ਲੱਗਿਆ ਪਿਆ ਉੱਥੇ।
ਖੇਤਾਂ ਨੂੰ, ਉਹ ਫੂਲ ਵਾਲੀ ਸੜਕ ਨੂੰ ਪਾਣੀ ਟੱਪਿਆ ਦੇਖ ਲੈ ਇੰਨਾ ਪਾਣੀ ਦਾ।
ਹੋਰ ਬਹੁਤ ਪਾਣੀ ਦਾ ਉਰੇ। ਉਹ ਗਾਹਾਂ ਦੇਖਦੇ ਆ, ਕਹਿੰਦਾ ਉਰੇ ਤਾਂ ਰਹਿ ਕੇ ਵੱਢ ਕੇ ਮੁੜ ਜਾਂਦਾ ਮੂਰੇ ਮੂਰੇ ਤੇ। ਉਹ ਗਾਹਾਂ ਮਿਲੂਗਾ ਜਾ ਕੇ ਵਧੀਆ।
ਵੱਢਿਆ ਤਾਂ ਹੈ ਨਹੀਂ ਕਿਸੇ ਨੇ ਉਰੇ।
ਉਹ ਕਹਿੰਦਾ ਗਾਹਾਂ ਤਕੜੇ ਜਿਹਨੂੰ ਜਾਂਦਾ ਹੈ।
ਆ ਖੜਾ ਹੈਗਾ ਤਾਂ
ਉਹ ਗਾਹਾਂ ਦੇਖੀ ਤੂੰ ਕਿੰਨਾ ਹੈ।
ਤਕੜੇ ਨੂੰ ਤੈਂ ਇਹਦਾ ਚਾਰ ਪਾਉਣਾ ਆ, ਵੱਢ ਲਾ ਖੜਾ।
ਉਹ ਗਾਹਾਂ ਵੱਢਦੇ ਆ ਜਾ ਉੱਥੇ ਬਹੁਤ ਤਕੜਾ ਹੈ।
ਚੱਲ ਗਾਹਾਂ ਨੂੰ ਫਿਰ, ਚੱਲ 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 ਗਾਹਾਂ ਨੂੰ।
ਗਾਹਾਂ ਆ ਜਾਓ, ਉਹ ਉੱਥੇ ਬਹੁਤ ਤੇਰਾ ਖੜਾ ਹੈ।
ਹਰਿਆਈ ਦੇ ਲੈ ਕਿੰਨੀ ਆ ਨਾ, ਦਰਖਤ ਤੇ ਦਰਖਤ ਖੜਾ ਦੇਖ ਲੈ ਨਦੀ 'ਚ।
ਉਹ ਆ ਤਾਂ ਤਾਂ ਉੱਚੀ ਜਗ੍ਹਾ ਹੈ ਯਾਰ। ਉਰੇ ਪਤਾ ਕਿਆ ਲਿਫਾਫੇ ਦੱਬੇ ਰੋਪੜ ਦਾ ਗੰਦ ਉਰੇ ਆਉਂਦਾ ਤਾਂ ਪਹਿਲਾਂ।
ਹਾਂ,
ਉਹ ਮਸ਼ੀਨਾਂ ਦੇ ਢੋਏ ਪੱਟ ਪੱਟ ਕੇ ਥੱਲੇ ਦੱਬਿਆ ਪਿਆ, ਉਹੀ ਨਿਕਲਦਾ ਉਹਦੇ ਬੋਤਲਾਂ। ਆਹ ਦੇਖ, ਆ ਬੋਤਲਾਂ ਪਈਆਂ ਉਰੇ। ਇਹ ਸਭ ਥੱਲੇ ਕੂੜਾ ਦੱਬਿਆ ਪਿਆ ਇਹਦੇ,
ਕੂੜਾ ਦੱਬ ਦੇ ਸੀਗਾ ਫਿਰ
ਇਹ ਥੱਲੇ ਕੂੜਾ ਦੱਬਿਆ ਸਾਰਾ ਹੀ। ਇੱਥੇ ਜਿਹਨੂੰ ਬਥੇਰਾ ਇੱਥੇ ਨੂੰ ਵੱਢ ਲੈਣਾ
ਤਾਂ ਧੜਾ ਬਣਿਆ ਵਾ ਇੱਥੇ।
ਤਾਂ ਤੁਹਾਡੇ ਬਣ ਗਏ ਇਹ।
ਵੱਡਿਆ ਵਾ ਬਾਈ।
ਉਹ ਮੇਰੇ ਵਾਸਤੇ ਬਾਲਣੀ ਅੱਜ।
ਤੱਗੀ ਦੇਖਣ ਦਾ ਕੋਈ ਚੱਜ ਦੀ।
ਆ ਮੈਂ ਵੀ ਲੈ ਕੇ ਜਾਣਾ ਘਰ ਨੂੰ।
ਆਹ ਤਾਂ ਤੋੜ ਲਿਆਇਆ ਮੈਂ, ਪੰਬਾ ਕਹਿੰਦਾ ਇੱਕ ਰਾਤੀ ਬਥੇਰੀ ਆ। ਮੈਂ ਤੂੰ ਖਿੱਚੂਗਾ, ਤੂੰ ਵੱਢੀ ਗੱਲ ਯਾਰ, ਵੱਢੀ ਜਾਓ ਮਾੜਾ ਮੋਟਾ ਤਾਂ ਵੱਟੂ ਫੜੋ।
ਨਾ ਨਾ, ਮੈਂ ਵੀ ਲੈ ਕੇ ਜਾਣਾ ਘਰ ਨੂੰ। ਲੈ ਭਰਿਆ ਤਾਂ ਪਿਆ ਆ ਗਿਆ।
ਲਾ ਲਾ ਲੈ ਫੜ ਫੜ।
ਬੂਟੀ ਉਹ ਸੰਜੀਵਨੀ ਬੂਟੀ ਸਾਰੀ ਹੈ, ਉਹ ਖੜੀ ਦੇਰ ਤੱਕ ਲੈ।
ਇਹ ਵੀ ਦਵਾਈ ਹੈ ਇੱਕ ਕਿਸਮ ਦੀ, ਇਹਨੂੰ ਬੱਕਰੀ ਉਹ ਖਾਂਦੀ ਹੈ, ਬੱਕਰੀ ਉਹ ਖਾਂਦੀ ਇਹਨੂੰ।
ਆ ਤੋੜੀ ਆ ਬੜੇ ਬੜੇ।
ਆਖੋ ਦੁੱਧ ਜਿਹਾ ਨਿਕਲਦਾ ਇਹਦੇ ਚੋਂ।
ਚੱਲ ਵੱਢ।
ਆਏ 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 ਆਈ ਜਾਓ ਗਾਹਾਂ ਨੂੰ ਯਾਰ, ਵਧੀਆ ਵਧੀਆ ਚੌੜਾ ਪੱਤਾ ਵੱਢੀ।
ਉਹ ਪੱਤੇ ਪੱਤੇ ਜੇ ਤੋੜ, ਜੜਾਂ ਨਾ ਤੋੜ ਇੰਨੀਆਂ।
ਹੈਲੋ,
ਪੱਤੇ ਹੀ ਤੋੜਦਾ।
ਗੈਲ ਦੀ ਗੱਲ ਐ ਵੱਢੀ ਜਾਣਾ ਬਸ, ਸਿੱਧਾ ਜਿਹਾ ਰਖਾਈ ਜਾਈਆਂ, ਦੱਬੀ ਜਾਈ ਥੱਲੇ ਨੂੰ ਬੰਮੇ ਤਾਂ ਕਰਨਾ।
ਉਹ ਸਰ ਜਾਣਾ।
ਇਹ ਚੱਜ ਦਾ ਬੂਟਾ ਨਹੀਂ ਆਇਆ ਜਿੱਥੇ ਸਾਰੇ ਥੱਬਾ ਜਿਹਾ ਹੋ ਜੂਗਾ ਇਕੱਠਾ।
ਉਹ ਆ ਉਹ ਚੋ ਦੇ।
ਉਹ ਉਹ ਆ ਦੇਖਾ, ਉਹ ਦੇ ਖੜੇ ਉੱਥੇ ਆਉਣਾ, ਦੇਖੀ ਇੱਕ ਲੱਖ ਤੋਂ ਆਉਣਾ ਇਹਨੇ।
ਹਾਂ ਆਓ ਵੱਢ ਕੇ ਲਿਆਉਂਦਾ ਪਰ
ਹਾਂ
ਬਾਈ ਬੰਦੇ ਆ ਲਏ ਪਹਿਲਾਂ ਉਰੇ ਤਾਂ ਕੱਲ ਦਾ ਕੰਮ ਚੱਲਦਾ ਹੁਣ ਉਰੇ ਵੰਡ ਵੰਡਾਈਏ।
ਲੈ ਕੱਲ ਦਾ ਸੜਕਾਂ 'ਤੇ ਖੜਾ ਸਭ ਲੋਕ ਵੱਢ ਲੈ ਗਏ। ਡੀਸੀ ਡੀਸੀ ਨੂੰ ਕਿਹਾ ਮੈਂ ਡੀਸੀ ਜਾਣਾ ਹੀ ਵੱਢਣ, ਕਹਿੰਦਾ ਮੈਂ ਤਾਂ ਰੈਲੋ ਉਹਦੇ ਵੱਢ ਲਿਆ ਰੋਡ ਉੱਪਰ ਤੇ, ਕਹਿੰਦਾ ਬਹੁਤ ਆ ਖਿੱਚਦਾ ਕੰਮ, ਕਹਿੰਦਾ ਕਹਿੰਦਾ ਸਾਈਕਲ ਵੱਢ ਲਿਆ ਮੈਂ ਤਾਂ।
ਉਹ ਬਾਈ ਮਾਰ ਵੀ
ਉਹ ਉਹਦੇ ਪੰਮੇ ਨਰਮ ਆ ਉਹ
ਕਾਈ ਤੋੜ ਲਾ ਬਥੇਰਾ, ਉਹਦੇ ਗਾਹਾਂ ਨੂੰ ਕਿੰਨਾ ਵਧੀਆ ਖੜਾ।
ਗਾਹਾਂ ਦਾ ਬਹੁਤ ਖੜਾ, ਉਹ ਗਾਹਾਂ ਬਹੁਤ ਹੈ, ਉਹ ਗਾਹਾਂ ਬਥੇਰਾ ਖੜਾ। ਪੂਰੇ ਥੋੜੇ ਕੰਡੇ ਵੀ ਹੁੰਦੇ ਆ ਲੋਦੇ ਜੇ, ਲੋਦੇ ਜੇ ਵੀ ਹੈਗੇ ਆ।
ਦੇਖੋ ਲੈ ਜ਼ਹਿਰ ਆ ਆ ਜ਼ਹਿਰ ਆ ਉੱਥੇ।
ਜੇ ਅੱਖ ਮਾ ਪੈ ਜਾਵੇ ਨਾ, ਇਹ ਜ਼ਹਿਰੇ ਹੈ, ਅੱਖ ਨੂੰ ਨਹੀਂ ਹੱਥ ਲਾ ਸਕਦਾ ਤੂੰ।
ਉਹ ਲੜੂੰਗਾ ਉਹਨਾਂ ਦਾ, ਡਰਾਈ ਆ ਇਹਨੂੰ ਕਿਤੇ ਹਥਿਆਰ ਹੋ ਮਾਰੇ ਭਗਾ ਕੇ ਨਦੀ 'ਚ।
ਹਾਂ
ਨਾ ਇਹ ਤਾਂ ਨਹੀਂ ਮਾਰਦਾ ਹਥਿਆਰ ਨਾ।
ਇਹ ਗੋਡਿਆਂ ਦੀ ਵੀ ਦਵਾਈ ਆ ਇਹ।
ਸੁਣ ਲਾ, ਇਹ ਵੀ ਇੱਕ ਬੈਦ ਆ।
ਹਾਂ ਫਾਇਦੇ ਆ, ਮੈਂ ਹੋਰ ਕੀ ਆ, ਗੋਡਿਆਂ ਦੀ ਦਵਾਈ ਆ ਇਹਦੇ ਇੱਕ। ਇਹਦੇ ਡੋਡੀ ਆਉਂਦੀ ਗਾਹਾਂ ਹੈ ਬਈ, ਮੈਂ ਕਿਹਾ ਡੋਡੀ ਆਉਂਦੀ ਆ। ਇੱਧਰ ਆਓ ਯਾਰ, ਨਾਲ ਨਾਲ ਜ਼ਿਆਦਾ ਹੋਊਗਾ ਨਰਮ, ਇੱਧਰ ਤਾਂ ਵੱਢਿਆ ਪਿਆ ਆ।
ਉਹ ਦੇਖੋ ਗਾਹਾਂ ਕਿੰਨਾ ਹੈ।
ਹਟ ਜਾ, ਜਿੰਨਾ ਮਰਜ਼ੀ ਵੱਢ ਟੈਂਕ ਟੈਂਕ ਨੇ ਟਰੈਲੀ ਭਰਨੀ, ਬਸ ਥੈਲਾ ਭਰ ਲੈ ਇੱਕ ਬਹੁਤ ਹੈ, ਪੰਜ ਸੱਤ ਘਰਾਂ ਦਾ ਸਰ ਜਾਣਾ ਇਹਦੇ ਨਾਲ। ਆ ਜਾ, ਆ ਚੀਜ਼ ਹੈ ਨਰਮ
ਤੇ ਦੂਜਿਆਂ ਦਾ ਵੀ ਸਾਨੂੰ ਲੈ ਕੇ ਜਾਣਾ ਪੈਂਦਾ। ਲੈ ਫੜ ਬਾਈ ਓਏ।
ਲੈ।
ਆਹ ਨੀ ਬਾਪੂ, ਆਹ ਵੱਢ ਕੇ ਚਾਰ ਉਹ
ਹੂੰ
ਉਹਦੇ ਗਾਹਾਂ ਕਿੰਨਾ ਹੈ?
ਉਹ ਵੱਢ ਉਹਦੇ ਗਾਹਾਂ ਗਾਹਾਂ ਦੇ ਕਿੰਨੇ
ਆ ਜਾ, ਭਰ ਦੇਣਾ ਹੁਣ ਕਿਆ ਇੱਥੇ ਹੁਣ ਆ ਕੇ ਜੇ ਦੋ ਪੰਡਾ ਵੱਢ ਲਈ। ਲੈ ਇਹ ਜਿਹਾ ਇਹ ਜਿਹਾ ਬੂਟਾ ਮਿਲ ਜੂ ਫਿਰ ਇੱਕ ਜਗ੍ਹਾ ਹੀ ਹੋ ਜਾਂਦਾ ਕੰਮ ਜਾ।
ਆਹ ਦੇ ਕਿੰਨਾ ਝੋਟਾ ਆ ਜਾ ਹੈ ਜੀ, ਮਿਲ ਗਿਆ।
ਨਰਮ ਹੈ, ਸਮਝਿਆ ਗੱਲ?
ਖਾਨ ਮਿਲ ਗਈ,
ਨਾਲੇ ਨਰਮ ਹੈ, ਪੱਤਾ ਚੌੜਾ, ਕੰਡ ਬਹੁਤ ਇਹਦੇ ਪਰ
ਖਾਨ ਮਿਲ ਗਈ, ਖਾਨ
ਹੈਗਾ ਕਹਾਂ ਬਹੁਤ। ਤੂੰ ਦੇ ਬੰਮੇ ਨੇ ਤਾਂ ਆਉਣਾ ਬਸ।
ਉਹ ਪੈਰ ਮਾਰ ਕੇ ਤੋੜੂੰਗਾ ਬਾਅਦ ਚ।
ਦੇਖ ਲੈ ਜੱਗ ਅੱਗੇ ਆਹ ਮਾਰਿਆ ਪੀਜਨ ਪੱਟ ਕੇ, ਆਹ ਬਈ ਪੀਜਨ ਦੇ ਆਏ ਪਿਆ ਕੱਢ ਕੇ। ਆਹ ਆ ਜਿਹੜਾ ਪੀਜਨ ਪੱਟਿਆ ਉੱਥੇ ਤੇ ਉਹਦਾ ਕੱਢ ਕੇ ਆਇਆ ਪਿਆ। ਆਹ ਇਹਦੇ ਆਹ ਪਿਆ ਸਾਲਾ, ਦੇਖ ਲੈ ਸਾਰਾ ਹੀ। ਇੱਥੇ ਨੂੰ ਰੌਤਾਂ ਤੇ ਵੀ ਰਸਤਾ ਚੜਦਾ, ਕਿੱਥੇ ਨੂੰ ਪਤਾ ਨਹੀਂ, ਪਿੱਛੇ ਚੜਦਾ ਪਤਾ ਨਹੀਂ ਉਰੇ ਚੜਦਾ, ਪਤਾ ਨਹੀਂ ਲੱਗਦਾ ਹੁਣ ਕੁਛ। ਪਿੱਛੇ ਆ, ਉੱਥੇ ਆ।
ਚੱਲ ਥੋੜਾ ਉਹਦੇ ਕਿੰਨਾ ਖੜਾ ਇੱਧਰ।
ਆਪਣੇ ਖੇਤ, ਆਪਣੇ ਖੇਤ ਆ ਗਏ ਤੇ ਬਰਾਬਰ ਉਰੇ
ਝੰਡਾ ਲਾ ਦੋ ਕਿ ਦੇਖਤਾ ਜਾਇਆ ਕਰੂੰਗੇ ਤੁਹਾਡੇ ਖੇਤ ਕਿੱਥੇਗਾ।
ਝੰਡਾ ਦਿਖਦਾ ਹੀ ਆ ਸਾਹਮਣੇ, ਆਪਣੇ ਖੇਤ ਆ ਉਰੇ ਤੇ।
ਹਾਂ ਦਿਖਦਾ ਤੈਨੂੰ।
ਹਾਂ ਕਿੱਥੇ ਰਹਿ ਗਏ ਪਿੱਛੇ?
ਨਾ ਨਾ ਪਿੱਛੇ ਰਹਿ ਗਏ।
ਪਹਿਲਾਂ ਦੋਵੇਂ ਬਾਪੂ ਤੋਂ ਸਲਾਹ ਕਰ ਲਓ।
ਆਹ ਘੱਟ ਆ ਗਿਆ ਰੌਤਾਂ ਵਾਲਾ ਆ, ਜਿੱਥੇ ਉਹ ਟਾਲੀ ਟੁੱਟੀ ਵੀ ਆ, ਉਹ ਆਹ ਆਪਣੇ ਖੇਤ ਆ ਗਏ ਉਰੇ। ਸਮਝਿਆ ਗੱਲ? ਇੱਥੇ ਆਪਣਾ ਨਿਮਾਣ ਆ ਗਿਆ। ਆਹ ਚੱਲ ਹੁਣ ਆਹ ਨਿਮਾਣ ਆ ਗਿਆ।
ਹਾਂ ਇੰਨੀ ਨੇੜੇ ਆ ਰੌਤਾਂ ਵਾਲੇ ਝੱਟ ਦੇ ਨਾਲ। ਚੱਲ ਆਹ ਚੱਲ।
ਲੈ ਵੀ ਸ਼ਰਤ ਲਾ ਲਾ ਫੇਰ ਤੈਨੂੰ ਦਿਖਾਵਾਂ।
ਉਹ ਮੈਂ ਨਹੀਂ ਲਾਉਣੀ, ਉਹ ਤੋੜੋ।
ਉਹ ਜਾ ਯਾਰ ਤੂੰ ਵੱਢ ਯਾਰ, ਬਾਅਦ ਮੈਂ ਲਾਈ ਜਾਈ ਖਰਤ।
ਚੱਲ ਨਿਕਲ ਵਿੱਚ ਨੂੰ।
ਉਹ ਇੱਧਰ ਨੂੰ ਆ ਯਾਰ ਵੀਰ।
ਹਾਂ ਸਾਲੀ ਸ਼ਾਂਤੀ ਜੀ ਕਿੰਨੀ ਆ ਉਹ।
ਗਰਮੈਸ਼ ਵੀ ਦੇਖ ਲੈ ਕਿੰਨੀ ਆ ਉਰੇ।
ਅੱਛਾ ਬਾਹ ਕਰਕੇ ਆਏ ਇੰਨੇ ਜਣੇ, ਮੈਨੂੰ ਕਹਿੰਦੇ ਗੱਲੇ ਹੀ ਵੱਢ ਲਿਆ। ਮੈਂ ਫਿਰ ਟੋਲੀ ਬਾਪੂ ਕਿੱਥੇ ਆ? ਬਾਪੂ ਟੇਕੇ ਬਣਾਉਣਾ ਦਰਖਤ ਪਰ। ਆਹੋ ਠੀਕ ਹੈ ਗੱਲ, ਕਹਿੰਦਾ ਗੱਲਾਂ ਹੀ ਵੱਢ ਲਿਆ ਦੁਪਹਿਰੇ, ਕਿਆ ਮੈਂ ਚੱਲ ਚੱਲੀਏ।
ਮੈਂ ਸਕਦੇ ਕੋਈ ਬੜੀ ਗੱਲ ਤਾਂ ਨਹੀਂ ਆ।
ਅਸੀਂ ਲਪਾਉਂਦੇ ਹੀ ਨਹੀਂ ਤੇ ਆ ਤਾਂ ਅੱਜ ਇਹ ਲਿਆਇਆ ਮੈਨੂੰ।
ਫੇਰ ਬਿਨਾਂ ਵੀ ਜੰਮੇ ਹੋਣੇ।
ਪੁਰਾਣੇ ਰਿਵਾਜ ਆ, ਪੂਰੇ ਕਰੋ।
ਆਵਾਜ਼ ਆਏ ਬਾਈ, ਪਹਿਲਾਂ ਤੇ ਬੁੜੇ ਵੀ ਆਂਦੇ ਸੀ।
ਹੁਣ ਤਾਂ ਗਰਮੈਸ਼ ਵਾਸਤੇ ਹੀ ਜੰਮੇ ਇਹ।
ਹਾਂ
ਇਹ ਚ ਗਰਮੈਸ਼ ਜ਼ਿਆਦਾ ਹੁੰਦੀ ਆ,
ਅੱਠ ਦਿਨ ਮੈਂ ਗੱਗੇ, ਅੱਠ ਦਿਨ ਮੈਂ ਇਹ ਜਿਹੜੇ ਕਰਨੇ ਆ, ਇਹ ਗਰਮੈਸ਼ ਨਹੀਂ ਕਰਨੇ ਉਹ।
ਉਹ ਜ਼ਿਆਦਾ ਗਰਮੈਸ਼ ਹੁੰਦੀ ਇਹਦੇ ਚ।
ਪੰਮੇ ਵਰਗਾ ਤਸਲੇ ਮੈਂ ਪਾ ਕੇ ਜਾਂਦਾ ਵੀ ਹੱਥ ਮਾ ਵੀ ਨਹੀਂ ਆਉਂਦੇ ਜਾਓ।
ਹਾਂ ਆ ਹੈਗੀ ਗੱਲ, ਮੈਂ ਦੇਖਾ ਲੈ ਕੇ ਜਾਂਦਾ।
ਇਹਦੇ ਬਿਨਾਂ ਬੀਜੂਗਾ ਸ਼ਰਤ ਲਾ। ਹੁਣ ਬਾਈ ਦੱਸ
ਤੇਰਾ ਕਿਆ ਪਤਾ ਰੇਹ ਪਾ ਦੇ, ਡਾਇਆ ਪਾ ਦੇ ਵਿੱਚ।
ਲੜਾ ਦੂੰਗਾ।
ਅੱਛਾ, ਯੂਰੀਆ ਪਾ ਮੈਂ
ਹਾਂ
ਬਾ ਕਰੇਗਾ ਉਹ ਸਿੱਧੀ ਗੱਲ ਆ, ਤੁਸੀਂ ਤਿੰਨ ਜਣੇ ਮੈਂ ਇਕੱਲਾ ਏ।
ਤੂੰ ਗਰਮੈਸ਼ ਹੀ ਕਰਨੀ ਤੇ ਤੈਂ ਯੂਰੀਆ ਪਾ ਦੇਣਾ
ਨਾ ਨਾ ਠੀਕ ਆ ਠੀਕ ਆ
ਤੇਰਾ ਕੋਈ ਪਤਾ ਨਹੀਂ ਹੈਗਾ।
ਹੈ। ਅੱਛਾ, ਤੈਂ ਯੂਰੀਆ ਪਾਤਾ ਗਰਮੈਸ਼ ਨੂੰ ਫੇਰ।
ਹਾਂ ਅਸੀਂ ਬਿਨਾਂ ਰੇਹ ਤੇ ਬਣਾਉਣੇ, ਅਸੀਂ ਤਾਂ ਬਿਨਾਂ ਰੇਹ ਤੇ ਪਾਉਣ ਕਰਦੇ ਆ।
ਬਾਈ, ਤੁਸੀਂ ਤਿੰਨ ਜਣੇ ਮੈਂ ਇਕੱਲਾ। ਆਰਗੈਨਿਕ ਕਰਨੇ ਇਹਨਾਂ ਨੇ, ਆਰਗੈਨਿਕ।
ਹਾਂ
ਜਿਹੜੇ ਟੋਬੇ ਚੜਾਉਣੇ ਆ ਉਹ ਆਰਗੈਨਿਕ, ਜਿਹੜੇ ਖੇਤਾਂ 'ਚ ਬੀਜਣੇ ਉਹ ਡਾਏ ਵਾਲੇ।
ਵਾਹ ਜੀ ਬਾਪੂ, ਮੈਂ ਲੱਖ ਰੁਪਏ ਗੱਲ।
ਇਹ ਆਪ ਅਸੀਂ ਜ਼ਹਿਰ ਖਾ ਲਈਏ ਪਰ ਜੀਵਿਆਂ ਤੋਂ ਨਹੀਂ ਪਾਉਣਾ ਹੈਗਾ ਅਸੀਂ।
ਆ ਜੀਵ ਜੰਤੂਆਂ ਨੇ ਟੋਬੇ 'ਚ ਨਹੀਂ ਪਾਉਣੀ ਜ਼ਹਿਰ।
ਠੀਕ ਹੈ ਗੱਲ। ਹਲੇ ਹੁਣ ਭਾਈ ਇਹ ਜੌਂ ਬੀਜਣੇ ਜਿਹੜੇ
ਨਾਲੇ ਜਿੱਦਣਾ ਜੌਂ ਹੜਾਉਣ ਗਏ ਇਹ, ਉਹ ਮੈਂ ਦੂਏ ਬਗਲਾਉਣੇ ਜਿਹੜੇ ਸਤਲੁਜ ਦਰਿਆ ਸਾਫ਼
ਹੂੰ
ਉਹ ਫਿਰ ਗੱਗੇ ਕੱਲ ਕੱਲ ਦੀ ਰਾਮਲੀਲਾ ਸਟਾਰਟ ਹੋ ਗਈ ਸਮਝਦਾ
ਕਰਨੇ ਵਾਲੇ ਆ।
ਮੈਨੂੰ ਨਹੀਂ ਪਤਾ, ਮੈਨੂੰ ਇਹ ਬਾਰੇ ਕੋਈ ਨੌਲੇਜ ਨਹੀਂ ਬਾਈ, ਐਵੇਂ ਤੈਨੂੰ ਕਹਾਂ।
ਹੈ? ਕੱਲ ਤੇ ਹੋਣੀ ਪੰਮੇ, ਕੱਲ ਤੇ ਹੁੰਦੀ ਯਾਰ, ਉਹ ਕੱਲ ਤੇ ਹੋਣੀ
ਪਤਾ ਨਹੀਂ ਬਾਈ।
ਜਿੱਦਣ ਜਾਉ ਵੀ, ਜਿੱਦਣ ਜਾਉ ਵੀ ਤੇ ਤੂੰ
ਸਟਾਰਟ। ਪਹਿਲੇ ਨਾ ਉਹਦੇ ਨਰਾਤੇ ਤੇ ਹੀ ਹੁੰਦੀ ਹੁੰਦੀ ਆ। ਬਾ ਹੁਣ ਤਾਂ ਵਿਆਹਾਂ ਨੂੰ ਹਲੇ ਜਾਮ ਲੱਗਾ ਪਤਾ ਮਹੀਨਾ, ਦੁਕਾਨਾਂ ਵਾਲੇ ਵੀ ਵਿਹਲੇ ਬੈਠੇ ਤੇ ਨਾ ਕੋਈ ਸੋਨਾ ਖਰੀਦਦਾ ਤਾ ਨਾ ਕੋਈ ਕੱਪੜੇ ਖਰੀਦਦਾ ਤਾ, ਆਰਾਮ ਨਾਲ ਬੈਠੇ ਹੁੰਦੇ ਵਿਚਾਰੇ।
ਦੋ ਕੁ ਹੂੰ ਹੂੰ ਹੂੰ
ਆ ਹੁਣ ਪਹਿਲਾਂ ਨਰਾਤਾ ਚੱਲ ਹੋਣਾ ਹੈ, ਹੁਣ ਤੇ ਵਿਆਹਾਂ ਦਾ ਕੰਮ ਚੱਲ ਪੈਣਾ ਬਸ, ਹੁਣ ਸੀਜ਼ਨ ਵਿਆਹਾਂ ਚੱਲ ਪੈਣਾ। ਸਭ ਨੇ ਇਹਦੇ ਬਾਅਦ ਕਰਦੇ ਵਿਆਹ ਹੈ ਤਾਂ ਵਹਿਮੇ ਆ ਵਿਹਲੇ ਵੀ ਵਿਆਹ ਨਾ ਕਰੋ ਜੀ, ਨਰਾਤੇ ਆ, ਆਇਆ ਆਇਆ ਫਲਾਣਾ ਧਮਕਾ ਹੈ, ਸਰਾਧ ਹੈ ਸਰਾਧ ਹੈ ਕਿ ਨਹੀਂ? ਵਹਿਮ ਹੈ ਸਾਡੇ ਸਾਰੀ। ਜੀ ਹੁਣ ਕਿਸੇ ਨੇ ਜਨਮ ਲੈਣਾ ਉਹ ਕਿਤੇ ਸਰਾਧਾਂ ਮੈਂ ਬਾਹਰ ਛੱਡਿਆ ਹੋਣਾ ਹੈਂ।
ਬਾਬੇ ਨਾਨਕ ਨੇ ਕੱਤਕ ਦੀ ਪੂਰਨਮਾਸੀ ਨੂੰ ਕਾਹਤੇ ਲੱਤਾ ਦਾ?
ਹਾਂ
ਚੱਲ
ਚਲੋ ਜਾਓ ਮੱਥਾ ਟੇਕਦੇ ਆਉਂਦੇ ਭਾਈ
ਆ ਗੰਨਾ ਕਿੱਥੇ ਉਹ ਕਿਸੇ ਨੇ ਕਿੱਥੇ ਚੁੱਕਿਆ ਬਹਿ ਕੇ, ਗੰਨਾ ਕਿੱਥੇ ਚੁੱਕਿਆ ਬਹਿ ਕੇ ਕਿਸੇ ਨੇ
ਦੁਸਹਿਰੇ ਦਾ ਹੈ। ਸ਼ਾਮਾਂ ਆਏ ਮੈਂ ਸਮੋਸਾ ਚਾਰਨੇ ਵਾਲਾ ਹੋਣਾ ਕੋਈ
ਆਲੇ ਦੁਆਲੇ ਦੇਖ ਲਾ ਕਿਤੇ
ਹੈ।
ਕਿ ਨਾ ਹੋਵੇ
ਬਾਗ ਨਾ ਬਾਗ ਨਹੀਂ ਛੱਡਦੇ ਹੈਗੇ, ਬਾਗ ਤਾਂ ਫੜ ਲੈਣਾ ਅਰਸ਼ਵੀਰ ਨੇ, ਜਿਹੜਾ ਉਧਰੋਂ ਸੂਰ ਫੜਿਆ ਤੇ ਇਹਨੇ।
ਤੇ ਬੈਠਾ ਬੈਠਾ ਕਰਨਾ ਜੁਗਦਾ ਬੰਦਾ।
ਉਹਨੇ ਬਣਿਆ ਅਜਵੀਰ ਨੇ ਕਿ ਆਪਣਾ ਨਾਮ ਨਹੀਂ ਲੈਂਦਾ,
ਨਾ ਨਾ ਮੈਂ ਤਾਂ ਹੋਰ ਗੱਲ ਕਹਿਣਾ ਵੀ ਕਿਤੇ ਬੰਦਾ ਬੈਠਾ ਬੈਠਾ ਕਰਨਾ ਚਾਹੁੰਦਾ ਹੋਵੇ।
ਭਾਈ। ਓ ਸੂਰ ਉਰੇ ਵੀ ਬਥੇਰਾ ਏ।
ਆਪਣਾ ਨਾਮ ਨਹੀਂ ਲੈਂਦਾ।
ਓ ਮੈਂ ਚੱਲ ਬੱਸ ਕਰਿਆ ਹੁਣ, ਤੁਸੀਂ ਦੋਹੇ ਬਾਪ ਪੁੱਤ ਇਕੱਠੇ ਹੋ ਜਾਓ ਫੇਰ। ਮੈਂ ਆਪਣਾ ਨਾਂ ਨਹੀਂ ਲੈਂਦਾ, ਧੱਕਾ ਤਾਂ ਮੈਨੂੰ ਮਾਰਿਆ ਇਹਨੇ।
ਆਓ ਆਓ ਦੇਖੋ ਉਹਦੇ ਤੇ
ਆ ਜਾ ਆ ਜਾ ਕਹਾਂ ਨੂੰ ਆ ਜਾ ਯਾਰ, ਉੱਥੇ ਥੋੜਾ ਜਾਣਾ ਮੈਂ ਏਡੇ ਸੁੱਤਰੇ ਜਾ ਇੱਥੇ ਦੇਖ ਕੇ ਬਥੇਰਾ ਖੜਾ ਆ ਉਹਦੀ ਸਾਫ ਸਾਫ ਜਗ੍ਹਾ ਵੱਢ ਲਾ, ਠੀਕ ਨਹੀਂ?
ਉਹ ਬਹੁਤ ਇੰਨਾ ਕਿੰਨਾ ਕੁ ਵੱਢਣਾ ਯਾਰ,
ਵੱਢ ਲਾ। ਫੁੱਟੋ ਤਾਂ ਪੰਮਾ ਹੋ ਗਿਆ, ਗੱਗਾ ਹੋ ਗਿਆ, ਆਪਾਂ ਹੋ ਗਏ, ਦੋ ਘਰ ਚਾਰ ਘਰ ਹੋ ਗਏ।
ਵਿੱਚ ਵੀ ਆਉਂਗੇ ਆਪਣੇ ਬੱਲੇ ਬੀਜ ਲੈਣੇ ਇਹਨਾਂ ਦੇ ਆਪਾਂ ਨੇ।
ਹੋਰ ਕਿਆ ਮਾਹੀ ਬੀਜ ਮਾ।
ਤੂੰ ਵੀ ਬੀਜ ਲਾ ਮੋਟਰ ਪਰ,
ਆਹੋ
ਨੌ ਲੈ ਕੇ ਬੀਜ ਨੌ ਸਿੱਟਦੀ ਆਪਣਾ ਆਪੇ ਕਰ ਲਈ ਸਾਰਾ ਕੰਮ।
ਹੋਰ ਕਿਆ, ਤੈਨੂੰ ਬਿੰਦਰ ਤੇ ਵੀਹ ਰੁਪਏ ਦੇ ਜੌਂ ਲੈ ਕੇ ਦੇ ਦੂੰਗੇ।
ਇਹਨੂੰ ਵੀਹ ਰੁਪਏ ਦੇ ਦੇਣੇ ਮੈਂ ਜੌਂ ਵੀ ਆਪ ਲੈ ਲਈ।
ਲੈ ਫਿਰ ਫਿਰ ਇੱਕ ਚੂਹੀ ਦਾ ਵੀ ਬੀਜਣਾ ਪੈਂਦਾ।
ਲੈ
ਕਹਿੰਦਾ ਕਿਆਰੀ ਨਾ ਪੱਟੀ, ਤੇਰਾ ਵੀ ਬੀਜਤਾ ਇੱਕ ਇੱਕ ਕੋਈ ਚੂਹੀ ਬੋਲ ਜਾਂਦੀ ਆ, ਉਹ ਪੱਟਦੀ ਆਪਣੀ।
ਪਰ ਉਹ ਕਿਆਰੀ ਤਾਂ ਪੱਟੂਗੀ ਉਹ ਜਿਹੜਾ ਉਹਨੇ ਬੀਜਿਆ
ਉਹ
ਆ। ਤੋੜਾ ਰਵੀਰ ਆ
ਇਹ ਕਹਿੰਦੇ ਨਾਲੇ ਕਣਕ ਕੁਣਕ ਦਾ ਹੁੰਦਾ ਵੀ ਫਸਲ ਦਾ ਪਤਾ ਲੱਗ ਜਾਂਦਾ।
ਫਸਲ ਦਾ ਵੀ ਹੁੰਦੀ ਕਿਆਰੀ ਇੱਕ ਇੱਕ ਕਿਆਰੀ ਫਸਲ ਦੀ ਵੀ ਹੁੰਦੀ ਆ। ਇਹ
ਹਾਂ ਹਾਂ ਦੇਖੋ।
ਝੂਠ ਬਹੁਤ ਕੰਮ ਦੇ ਛੰਨ ਖਾਤਰ ਉਹਦੇ
ਹੂੰ
ਭਈਆ ਹੀ ਨਹੀਂ ਸਾਲਾ ਮਿਲਦਾ ਮਨ ਤਾਂ। ਹਾਂ ਵੱਢਣੇ ਵਾਲਾ ਨਹੀਂ ਮਿਲਦਾ, ਕੋਈ ਵੱਢਣ ਵਾਲੀ ਮਿਲ ਜਵੇ।
ਤੂੰ ਵੱਢ ਲਾ ਦੋ ਚਾਰ ਹੋਰ
ਆ ਜਾ ਯਾਰ,
ਹੈ ਤਾਂ ਹੈ ਨਹੀਂ ਹੁਣ ਉਰੇ।
ਤੂੰ ਆ ਥੋੜਾ ਖੜਾ ਤੂੰ ਗਾਹਾਂ ਪਾ
ਇੱਥੇ ਲੰਘੀ ਆ ਕਿੱਥੇ ਨੂੰ।
ਲੈ ਲੜੇ ਨੂੰ ਘੁੰਮ ਲੈ ਕਿੱਧਰ ਲਗਾ ਲੜੇ ਖੜੇ ਆ
ਕਿੱਥੇ ਖੜੇ? ਉਹ ਤਾਂ ਛੋਟੇ ਆ, ਉਹ ਨੜੇ ਤੇ ਕਹੇ ਜੇ ਆ, ਇਹ ਤਾਂ ਕੱਚੇ ਆ ਹਲੇ।
ਆ ਤਾਂ ਖੜੇ। ਹਾਂ
ਉਹ ਭਾਈ ਨਾਨਕਿਆਂ ਦੇ ਆ, ਮੁੰਡੇ ਦੇ ਆਂਦੇ।
ਨੜਿਆਂ ਦਾ ਵੀ ਕਿਆ ਕਰੂੰਗੇ, ਭਈਆ ਤਾਂ ਆਇਆ ਨਹੀਂ ਦਾ ਬੰਨਣੇ ਵਾਲਾ
ਇਹਦੇ ਨਾਨਕੇ ਪਤਾ ਨਹੀਂ ਉਧਰ ਖੇੜੀ ਆਏ ਤੇ ਖੇਡ ਹਾਰ ਕੇ ਜਿੱਤ ਕੇ ਪਤਾ ਨਹੀਂ।
ਕਿਹੜੇ ਨਾਨਕੇ ਤੇ
ਰਾਹ ਮਾਜਰੀ ਆਏ ਤੇ ਖੇੜੀ ਖੇਲਣ ਤੇ ਕਹਿੰਦੇ ਆਪਾਂ ਵੀ ਟੂਰਨਾਮੈਂਟ ਹੈ
ਕਿਹੜੀ ਥੋੜੋ ਤਾਂ
ਧਿਆਨ ਫੁੱਟਬਾਲ ਦਾ,
ਉੱਥੇ ਭਲਿਆਣ ਭਲਿਆਣ ਫੁੱਟਬਾਲ ਦਾ ਫੁੱਟਬਾਲ ਦਾ।
ਫੁੱਟਬਾਲ
ਫੁੱਟਬਾਲ ਦੇਖਣ ਆਏ ਤੇ
ਹਾਂ ਫੁੱਟਬਾਲ ਖੇਲਦੇ ਉੱਥੇ ਤੇ।
ਫੁੱਟਬਾਲ ਖੇਡਦੇ ਬਹੁਤ ਉਹ,
ਰੌਲੂ ਮਾਝੇ ਦੇ ਨਾਨਕੇ ਆ।
ਰੌਲੂ ਨਹੀਂ ਰੌਲ।
ਫੁੱਟਬਾਲ ਖੇਡਦੇ ਬਹੁਤ ਉਹ।
ਹੋਰ
ਉਹ ਘਨੌਲੀ ਸਾਈਡ ਉਹ ਉਹ ਫੁੱਟਬਾਲ ਦੇ ਪਲੇਅਰ।
ਹੂੰ ਉਹ ਏਰੀਆ ਸਾਰਾ ਫੁੱਟਬਾਲ ਦਾ ਹੈ।
ਨਾ ਉਹ ਪਾਣੀ ਪਾਣੀ ਚੱਲਦਾ ਆ ਗਿਆ, ਪਾਣੀ ਚੱਲਦਾ ਏ।
ਮਾੜਾ ਮਾੜਾ ਚੱਲਦਾ ਹੈ।
ਲੈ ਭਾਈ ਮੁੜ ਲੋ ਪਿੱਛੇ ਨੂੰ, ਇੱਕ ਨਹੀਂ ਵੜਦੇ ਵੜਦੇ ਆਪਣਾ ਕੰਮ ਹੋ ਜਾਣਾ ਇੰਨੇ ਨੂੰ।
ਆ ਗਿਆ ਬਾਈ ਸਾਹਮਣੇ, ਉਹ ਦੇਖੋ ਸੜਕ ਆ ਗਈ ਉਹ ਟੱਪਰੀਆਂ ਵਾਲੀ
ਕਿਹੜੀ
ਉਹ ਸਾਹਮਣੇ ਆ ਗਈ ਉੱਥੇ।
ਉਹ ਗਾਹਾਂ ਬੂਟਿਆਂ ਕੋਲ ਜਾਂ ਉਹ ਛੋਟੇ ਛੋਟੇ ਬੂਟਿਆਂ ਕੋਲ ਹੈ।
ਹਾਂ ਹਾਂ ਬਹੁਤ ਹੋ ਗਿਆ ਯਾਰ, ਬਸ ਕਰੋ।
ਚਲੋ ਮੁੜੋ ਪਿੱਛੇ ਨੂੰ ਫਿਰ ਮੁੜੋ ਆ ਜਾਓ। ਦੇਖ ਤਾਂ ਉਹਨੇ ਮਾਰੀ ਚੱਕ ਚੱਕ ਕੇ ਮਿੱਟੀ ਮਾਰੀ ਵੀ ਰੇਤਾ ਜਾਂ ਨਦੀ ਆਈ ਹੈ। ਇੱਧਰ ਨੂੰ ਆ ਜਾ,
ਚੱਲ ਇਹਨੂੰ ਫੜ ਇੱਧਰ
ਇੱਧਰ ਨੂੰ ਆ ਜਾ, ਆ ਕੇ ਤੈਨੂੰ ਉਹਦਾ ਸਾਫ਼ ਜਗ੍ਹਾ ਪਈ ਹੈ।
ਜਮਾ ਲੱਗ ਜਾਣਾ ਵੜਦੇ ਵੜਦੇ ਨਾ ਮਾੜਾ ਮੋਟਾ
ਬਾਈ ਦੇ ਲੈ ਕੁਦਰਤੀ ਚੀਜ਼ਾਂ ਹੈ ਨਾ ਆਹਾ, ਇਹਨਾਂ ਦਾ ਕਿਹੜਾ ਕੋਈ ਬੀਜ ਉਹ ਹੈ, ਕੁਦਰਤੀ ਉਹ ਜੰਮੀਆਂ ਹੋਈਆਂ ਇਹ।
ਹੈ। ਇਹਦੀ ਨਾ ਮੈਂ ਤੈਨੂੰ ਦੱਸਦਾ, ਉਹ ਇਹਦੇ ਇਹਦੇ ਪਰ ਨਾ ਇੱਕ ਉਹ ਨਿਕਲਦਾ ਫੁੱਲ ਜਿਹਾ, ਗੱਠੀ ਜਿਹੀ ਹੁੰਦੀ ਐ ਇੰਨੀ ਕੁ। ਉਹਨਾਂ ਨਾ ਬੰਦੇ ਤੋੜ ਕੇ ਨਾ ਦਵਾਈ ਬਣਾਉਂਦੇ ਉਹਦੀ। ਉਹਨੂੰ ਨਾ ਜਿਹੜਾ ਫੁੱਲ ਜਾਂਦਾ ਉਹਨੂੰ ਤੇਲ ਚ ਕਾੜ ਲੈਣਾ, ਕਾੜ ਕਾੜ ਉਹ ਤੂੰ ਕਾਹ ਨੂੰ ਮੈਂ ਬਣਾ ਕੇ ਦੇਗਾ ਬੀਬੀ ਨੂੰ ਲਾਇਆ ਤਾਂ ਮੈਂ।
ਉਹ ਬਾਬਾ ਬੰਨੇ ਹੱਥ ਰਹਿਣ ਦੇ ਤੂੰ। ਹਾਂ ਕਿਤੇ ਕੋਈ ਖਾ ਲਵੇ ਖੜਾ,
ਦੱਸ ਦੇ ਹੁਣ ਕਹਾਣੀ ਪੂਰੀ।
ਇਹ ਸਾਡੇ ਦੱਸਣ ਦਿੰਦੇ ਦੇਸੀ ਦਵਾਈ ਇਹ ਖਾਣੇ ਦੀ ਥਾਂ ਮੈਂ ਕਹੂੰਗਾ ਵੀ ਖਾਣੇ ਦੀ ਤਾਂ ਹੀ ਖਾਊਗਾ, ਉਹ ਪਾ ਕੇ ਅਗਲਾ ਖਾ ਲੂਗਾ।
ਉਹ ਕੋਈ ਖਾ ਨਾ ਲਵੇ। ਆਹਾ ਵਾਹ
ਆ ਇਹਨਾਂ ਸਾਡੇ ਡਾਕਟਰ ਆ ਬਾਈ ਕਹਿਣਾ ਇਹਨਾਂ ਨੇ ਤਾਂ।
ਚਾਚਾ ਦੱਸ ਯਾਰ ਤੂੰ, ਉਹ ਤੂੰ ਦੱਸ ਯਾਰ ਚਾਚਾ,
ਇਹ ਇਕੱਲੇ ਦੇ ਬਿਆਨ ਲੈ ਲੈ ਬਾਈ, ਸਾਡਾ ਕੋਈ
ਹਾਂ
ਅੱਜ ਦੱਸ ਯਾਰ ਤੂੰ ਖੜ ਕੇ
ਲੰਤਾ ਲੂਤਾ
ਇਹਦੇ
ਦੱਸਾਂ
ਨਹੀਂ।
ਪਰ ਲੱਗਦੀ ਹੈ ਇੱਕ ਯਾਰ ਫੁੱਲ ਜਿਹਾ ਲੱਗਦਾ ਹੈ, ਜਾਂ ਇਹਨੂੰ ਉੱਪਰ ਡੋਡੀ ਆਂਦੀ ਨਾ, ਉਹ ਤੋੜ ਕੇ ਨਾ ਮੈਂ ਲੈ ਕੇ ਤਾਂ ਤੋੜ ਕੇ ਫਿਰ ਉਹਨੂੰ ਮੈਂ ਤੇਲ ਮਾ ਕਾੜਿਆ ਐਨ, ਤੇਲ ਮਾ ਕਾੜ ਕੇ ਜਾਂ ਲਾਲ ਹੋ ਗਿਆ ਤੇਲ, ਫਿਰ ਉਹ ਪੁੰਤਾ ਡੋਡੀਆਂ ਕੱਢਤੀਆਂ, ਤੇਲ ਰੱਖ ਲਿਆ।
ਹਾਂ, ਜਦ ਇਹ ਹੋਰ ਉਮਰ ਹੋ ਜਾਂਦੀ ਉਹਦੀ। ਹਾਂ ਹੂੰ ਅੱਛਾ ਠੀਕ ਆ
ਉਹ ਫਿਰ ਗੋਡਿਆਂ ਦੀ ਮਾਲਸ਼ ਨੂੰ ਮਾਲਸ਼ ਨੂੰ ਬਹੁਤ ਵਧੀਆ ਉਹ, ਜਿਹਦੇ ਗੋਡੇ ਦੁਖਦੇ ਆ। ਸਮਝਿਆ ਗੱਲ?
ਠੀਕ ਆ।
ਇਹ ਜਿਹੜਾ ਸਾਲੇ ਨੂੰ ਪਤਾ ਨਾ ਸਦਾ ਨਾ ਕਾਹੇ ਦੇ ਕੋਲੂ ਤੇ ਬਲਦਾਂ ਨੂੰ ਦੋ ਇਹ ਜਿਹੇ ਇਕੱਠੇ ਹੋਏ ਪਏ ਆ,
ਕੋਲੂ ਦੇ ਬਾਲ ਨੂੰ ਦੱਸਦਾ ਸਾਨੂੰ।
ਕੋਲੂ ਦੇ ਹੀ ਆ ਤੁਸੀਂ, ਹੋਰ ਕਾਹਦੇ ਆ? ਥੋੜੇ ਬਾਹਰ ਅੰਦਰ ਨਿਕਲੇ ਕਦੇ ਤੁਸੀਂ ਆ ਦਵਾਈ ਇੱਥੇ ਤੋਂ ਆਇਆ ਦੇਖੇ ਕਰੋ, ਇਹਦਾ ਵੀ ਦੱਸਦੇ ਆ ਆ ਫੋਨ ਪਰ।
ਫੋਨ।
ਆਹੋ ਫਿਰ ਇਹ ਵੀ ਦੱਸਦੇ ਆ।
ਸਾਡੇ ਕੋ ਸੂਰ ਨੇ ਮੂੰਹ ਮਾਰਿਆ ਹੁੰਦਾ। ਉਹ ਵੀ ਤੋੜ ਲਿਆ ਹੁਣ ਜਿਹੜਾ ਖੜਾ ਨਰਮ ਜਿਹਾ।
ਫੜ ਲਿਆ ਫੜ ਲਿਆ, ਇੱਥੇ ਲਾ ਚਲੋ ਬਸ ਹੁਣ
ਭਰਤਾ ਫੁੱਲ।
ਹੱਥ ਧੋਣੇ
ਹੱਥ ਧੋ ਲੂੰਗਾ ਗਾਹਾਂ ਜਾ ਕੇ, ਉੱਥੇ ਤਾਂ ਚੱਲੋ ਮੋਟਰਸਾਈਕਲ ਥਾਂ ਹੀ ਹੋ ਜਾਣਾ। ਤੂੰ ਐ ਮੈਂ ਘੁੰਮਿਆ ਨਾ?
ਹੂੰ ਨਾ ਤੂੰ ਹੀ ਜਾਂਦਾ ਉਹ ਮੈਂ ਗੱਲ ਦੀ ਗੱਲ ਆਏ।
ਹਾਂ ਬਾ ਟੋਹੀ ਜਾਈ, ਟੋਹੀ ਜਾਈ ਗੈਲ ਦੀ ਯਾਰ।
ਆਹ ਵਧੀਆ ਖੜੇ ਆ ਉਹਦੇ ਆ ਵੜ ਲੈ
ਹਾਂ ਲੈ ਲੈ ਪੰਮੀ, ਇਹ ਪੰਮੀ
ਆਈ ਇੱਥੇ ਨੂੰ
ਇਹਦੇ ਕੰਚ ਚੁੱਕਣ ਵਾਲੇ ਕੋਲ ਫਿਰਦਾ ਥੈਲਾ ਲਾਈ। ਉਹ ਆਦਮੀ ਦਾ ਮੈਂ ਕੰਚ ਚੁੱਕਣ ਵਾਲਾ ਕੋਲ ਫਿਰਦਾ ਥੈਲਾ ਤੇ ਪਿੱਠ ਪਰ ਲਾਈ।
ਉਹਦਾ ਦੇ ਤਾਂ ਦਿੱਤਾ ਹੁਣ ਤੁਹਾਨੂੰ ਕੋਲੂ ਕੋਲੂ ਦੇ ਬਲਦ ਵਾਲਾ
ਕੋਂਦੇ ਆਉਂਦਾ ਆ ਜਾ ਉਰੇ ਨੂੰ ਬਥੇਰਾ ਖੜਾ ਆ ਜਾ, ਵੱਢ ਜਿਹੜਾ ਵੱਢਣਾ ਉੱਥੇ।
ਕਿਆ ਕਰਾਉਣਾ ਯਾਰ ਇਹਨੂੰ ਬਹੁਤ ਹੈ ਹੈਂ, ਉਹ ਬਹੁਤ ਹੈ, ਚਾਰ ਚਾਰ ਕਿਆਰੀਆਂ ਬੀਜਣੀਆਂ।
ਲੈ ਹਾਂ ਆਹੋ
ਬਸ ਕਰ ਫਿਰ ਆ ਜਾ ਹੁਣ।
ਹੋਰ ਕੰਮ ਕਰੀਏ ਕੋਈ।
ਚੱਲ ਜੀ, ਪੱਤਾ ਰੱਖ ਕੇ ਉੱਪਰ ਥੈਲੇ ਬੋਰੀਆਂ ਸੁੱਟਦੇ ਆ, ਪੀਏ ਤੇ ਜੰਮੇ ਆਉਂਦੇ ਆ ਇਹ ਬਥੇਰੇ ਆ।
ਬਸ ਤੇ ਥੋੜੇ ਪੱਤੇ ਆ
ਮੈਂ ਕਹਿੰਦਾ ਕਹਿੰਦਾ ਘੱਟ ਆ।
ਅੱਧੇ ਯਾਰ, ਦੂਆ ਪੱਤਾ ਪਾਉਂਦੇ ਜਿਹੜਾ ਬਈ ਚੌੜਾ ਜਿਹਾ ਹੁੰਦਾ ਏ ਹਨਾ।
ਰਿੰਡ ਦਾ ਰਿੰਡ ਦਾ ਰਿੰਡ ਦਾ ਰਿੰਡ ਦਾ ਵੀ ਪੈ ਜਾਂਦਾ ਪੱਤਾ।
ਹਾਂ,
ਹਾਂ, ਰਿੰਡ ਦਾ ਪੱਤਾ ਵੀ ਚੌੜਾ ਹੁੰਦਾ, ਗਰਮ ਹੁੰਦਾ ਉਹ ਵੀ, ਇਹ ਵੀ ਗਰਮ ਹੁੰਦਾ, ਰਿੰਡ ਵੀ ਗਰਮ ਹੁੰਦੀ।
ਉਹ ਬਹੁਤ ਚੌੜਾ ਹੁੰਦਾ ਉਹ। ਚਲੋ ਬਸ ਠੀਕ ਆ,
ਬਥੇਰਾ ਹਮੇ ਬਾਹਰ ਦਾ ਭਾਈ
ਵਾਧੂ ਆ ਵਾਧੂ।
ਜੇ ਪਿੰਡ ਜਾ ਕੇ ਦੁਕਾਨ ਲਾਉਣੀ ਤਾਂ ਦੇਖ ਲੈ,
ਦੱਸ ਦੇ ਨਹੀਂ ਹੋਰ ਨਾ ਦੁਕਾਨ ਕਿਆ ਲਾਉਣੀ ਹੈ ਨਾ
ਨਾ ਦੇਖ ਲੈ, ਲਫਾਫੇ 'ਚ ਪਾ ਕੇ ਵੇਚੀ ਜਾਈਂ ਦਸ ਰੁਪਏ ਵੀਹ ਰੁਪਏ।
ਸਵੇਰੇ ਬੀਜ ਦੇਣੇ ਭਾਈ ਸਾਰੇ ਜਦ ਨਾਲੇ ਖੀਰ ਖਾਉਂਗੇ ਨਾਲੇ ਵਧਾਏ ਆਉਂਦੇ।
ਤਿਉਹਾਰ ਬਣੇ ਹੋਏ ਹੀ ਆ ਊਂ।
ਤਿਉਹਾਰ ਬਣੇ ਹੋਏ ਆ ਹੁਣ ਤੇ ਸਟਾਰਟ।
ਸਾਡੇ ਤਾਂ ਅੱਜ ਵੀ ਖੀਰ ਬਣੀ ਵੀ ਦੀ ਘਰਾਂ।
ਅੱਜ ਸਰਾਧ ਪਾਇਆ ਹੋਣਾ, ਹੋਰ ਕਿਆ ਹੋਣਾ।
ਅੱਜ ਪਿਛਲਾ ਹੁਣ ਆਏ, ਕੱਲ ਪਹਿਲਾਂ ਨਰਾਤਾ ਏ,
ਹਾਂ ਸਾਹ ਦਾ ਕਿਆ ਮਤਲਬ ਆ ਮੈਂ ਇਹਦਾ?
ਅੱਜ ਲਾਸਟ ਸਰਾਧ।
ਸਰਾਧ ਹੈ। ਕਹਿੰਦਾ ਸਰਾਧ ਦੇ ਵੀ ਸੁਣਦਾ ਹੁਣ, ਕਹਿੰਦਾ ਜੂਦੇ ਜੂਦੇ ਬੁੜੇ ਪੁੱਛਣੇ ਨਹੀਂ ਦੇ ਸਰਾਧ ਤੇ ਕੌਣ ਵੀ ਸਾਲੇ ਆਉਂਦੇ ਉੱਠੇ ਵੇ ਵੀ ਥੋੜਾ ਬੁੜੇ ਦਾ ਪੁੱਛੇ ਨਹੀਂ ਤੁਸੀਂ।
ਹਾਂ ਨਾ ਮੈਂ ਕਹਿੰਦਾ ਇਹ ਸਾਰੀ ਖੀਰ ਤਾਂ ਮੈਂ ਖਾ ਗਿਆ ਘਰਾਂ, ਜਿੰਨੀ ਦੀ ਮੈਂ ਸਾਰੀ ਮੈਂ ਖਾ ਗਿਆ।
ਤਾਰਾ ਖਾ ਹੈ ਲਾ ਜਾਂ ਸਰਾਧ ਪਾਉਂਦੇ, ਕਹਿੰਦੇ ਆਏ ਕਹਿੰਦੇ ਬਈ ਆ ਫਲਾਣੇ ਬੁੜੇ ਦਾ, ਆ ਫਲਾਣੇ ਬੁੜੇ ਦੇ ਬੁੜੇ ਦਾ। ਮੈਂ ਕਿਹਾ ਬੁੜੇ, ਮੈਂ ਕਿਹਾ ਸਾਰੇ ਬੁੜੇ ਕੌਣ ਯੂਨੀ ਚ ਪਏ ਵੇ ਆ।
ਮਤਲਬ ਮਤਲਬ ਮੈਨੂੰ ਲੱਗਦਾ ਵੀ ਬੁੱਢਿਆਂ ਦਾ ਹਿੱਸਾ ਮੈਂ ਹੀ ਖਾ ਗਿਆ ਸਾਰਾ।
ਉਹ ਤਾਂ ਖਾਣੇ ਖਾਣੇ ਦਾ ਆਪ ਇੱਕ ਬਹਾਨਾ ਬਣਾਇਆ ਵਾ ਬੁੜਿਆਂ ਦਾ। ਬੁੜੇ ਕਿਹੜੇ ਨੇ ਖਾਣਾ ਬਣਾਇਆ ਹੈ ਨਹੀਂ ਪਤਾ ਹੀ ਹੈ ਸਰਾਧ ਜ਼ਰੂਰ
ਹਾਂ ਅੱਜ ਅੱਜ ਖਾਸਾ ਪਨੀਰ ਬਣਿਆ ਪਤਾ, ਅੱਜ ਮਟਰ ਪਨੀਰ।
ਲੈ ਫੜ ਬਾਬੇ
ਕਹਿੰਦਾ ਜੂਦੇ ਜੂਦੇ ਪੁੱਛਣੇ ਨਹੀਂ ਪਤਾ ਤੇ ਸਰਾਧ
ਰਹਿਣ ਦਵਾਂ।
ਲੈ ਵੀ ਖੀਰ ਵੀ ਖਿਲਾਵਾ ਜੀ ਬੁੜੇ ਨੂੰ ਵੀ ਸਾਲ ਮਾ ਬੁੜੇ ਭੁੱਖੀ ਬੈਠੇ ਆ।
ਬਸ ਜਿੱਦਾਂ ਦੁਨੀਆ ਦੀਆਂ ਰੀਤਾਂ ਚੱਲਦੀਆਂ ਆਈਆਂ ਗਾਂ ਚਲਾਈ ਜਾਂਦੇ ਉਸ ਤਰ੍ਹਾਂ ਹੀ।
ਲੋ ਜੀ, ਲੋਕੇਸ਼ਨ ਤੇ ਆ ਗਏ ਦੁਬਾਰਾ ਫਿਰ।
ਜਿੱਥੇ ਤੁਰੇ ਤੇ ਉੱਥੇ ਆ ਗਏ। ਲੈ ਉਹ ਭਾਈ ਆ ਗਏ ਗੱਡੀਆਂ ਕੋਲ ਆਪਣੀਆਂ ਕੋਲ।
ਰੱਸੀ ਲਿਆਇਆ ਤਾਂ ਕੋਈ ਬੰਨਣ ਨੂੰ ਛੋਟੀ ਜੀ
ਬੰਨਣੇ ਬੰਨਣੇ ਮੈਂ ਕੁਛ ਨਹੀਂ ਲਿਆਇਆ, ਝੂਠ ਨਾਲ ਬੰਨਦਾ ਇਹਨੂੰ ਤਾਂ ਇੱਥੇ
ਲੈ ਤੋੜ ਕੇ
ਮੈਂ ਇੱਥੇ ਜਿੰਨੇ ਮਰਜ਼ੀ ਰੱਸੀਆਂ ਡੋਲ ਲਾ, ਇੱਥੇ ਸਾਰਾ ਕੂੜਾ ਹੀ ਦੱਬਿਆ ਵਾ ਥੱਲੇ, ਤੂੰ ਤਾਂ ਨਹੀਂ ਪਾਉਣਾ।
ਹੱਥ ਧੋ ਲਵਾਂ
ਬਹੁਤ ਆ ਹੁਣ ਤੋੜ ਲਿਆ ਜਾ,
ਆਓ ਖੜੇ ਆ ਸੱਬਾ ਜਾ।
ਲੈ
ਜਾਂ ਹਟਦਾ ਹੀ ਨਹੀਂ ਹੁਣ।
ਕਿਤੇ ਵੇਚਣੇ ਤਾਂ ਇਹ
ਓਏ ਆਉ ਨੂੰ ਨਿਗਾਹ ਰੱਖੀ, ਡੂੰਗਾ ਹੋਣਾ ਪੀਏ ਨਾ ਉਰੇ।
ਤੇ ਤੂੰ ਕਿੱਥੇ ਕਰਦਾ ਤਾਂ ਇੱਥੇ ਡਬੋ ਜਾਣਾ ਸਾਨੂੰ ਕਿਸੇ ਨੂੰ। ਚੱਲ ਚੱਲੀਏ ਘਰ ਨੂੰ।
ਉਹ ਵੱਢ ਲਿਆ, ਉਹ
ਆਹ
ਹੁਣ ਮੈਂ ਉੱਥੇ ਵਿੱਚ ਵੜ ਕੇ ਦੇਖਣਾ, ਕਹਿੰਦਾ ਤੂੰ ਸਾਨੂੰ ਡੁਬੋ ਜਾਣਾ, ਮੈਂ ਵਿੱਚ ਵੜ ਕੇ ਦੇਖਣਾ ਉਹਦਾ ਵੀ ਡੂੰਗਾ ਹੈ।
ਤੇ ਵੱਢ ਲਿਆ,
ਤੂੰ ਹਟਦਾ ਤਾਂ ਚੱਲ ਚੱਲੀਏ ਘਰ ਨੂੰ।
ਉਹ ਉੱਥੇ ਤੋਂ ਜਿੱਥੇ ਕਹਾ ਮੋਟਰਸਾਈਕਲ ਹੈ।
ਅੱਗੇ ਚੱਲ ਚੱਲੀਏ ਯਾਰ, ਗਰਮੀ ਬਹੁਤ ਆ ਯਾਰ ਉਰੇ ਤਾਂ, ਹਵਾ ਨਹੀਂ ਲੱਗ,
ਧੋ ਲਿਆ, ਤਾਰੀ ਨਹੀਂ ਲਾਉਣੀ ਆਉਂਦੀ,
ਗਰਮੀ ਸੀ ਵੀ ਖਾ ਮੀ ਖੜੇ ਤੇਰੇ ਵਾਂਗੂ।
ਹਵਾ ਨਹੀਂ ਲੱਗਦੀ ਉਰੇ,
ਹਵਾ ਸਾਲੀ ਜਮਾਂ ਹੀ ਰੁਕੀ ਪਈ ਉਰੇ ਤਾਂ।
ਨੀਮਾ ਉੱਪਰ ਨੂੰ ਕਰਾਓ ਸਾਹਿਬ।
ਹਵਾ ਉੱਪਰ ਉੱਪਰ ਚੱਲ ਰਹੀ ਹੈ ਪਿੱਛੋਂ।
ਆ ਉਧਰ ਦਰਖਤ ਵੀ ਆ।
ਲੈ ਉਹ ਭਾਈ
ਸ਼ਾਂਤੀ ਜੀ ਦੇਖ ਲੈ ਕਿੰਨੀ ਆ, ਜੇ ਕੋਈ ਨਾ ਬੋਲੀਏ ਆਪਾਂ,
ਲੈ
ਦੇਖੀ ਕਿੰਨੀ ਸ਼ਾਂਤੀ ਆ। ਹਾਂ
ਪਿਛਲੇ ਸਾਲ ਰਾਜੇ ਨੇ ਵੱਢਣਾ ਬੰਨਣਾ ਤਾਂ ਫਟਕਾ ਲਾਉਣਾ ਤਾਂ ਡੰਗਰਾਂ ਨੂੰ, ਮੈਂ ਰਾਜੇ ਨੇ ਘੰਟਾ ਲਾਇਆ ਇੱਕ ਪੰਜਾਹ ਫੁੱਟ ਵੱਢਣ ਨੂੰ। ਫਟਾਫਟ ਉਹਦੀ ਜਿਹੜੀ ਭਾਲੀ ਇੱਥੇ ਚੱਲਦਾ ਤੇ ਵੱਢ ਕੇ ਆ ਦੇਖ ਲੈ ਹੁਣ ਹੱਥ ਧੋਣਾ ਹੈਗਾ।
ਚੱਲੀ ਫਿਰ ਹੁਣ।
ਰਹਿਣ ਦੇ, ਉੱਥੇ ਧੋਉਂਗੇ ਹੁਣ ਚੱਲ।
ਆਇਆ ਹੈਗਾ ਜਗ੍ਹਾ
ਨਹੀਂ, ਉਹ ਖਦ ਪਾਣੀ ਨਹੀਂ ਠੀਕ ਹੈਗਾ, ਉੱਥੇ ਠੀਕ ਆ।
ਲਹੂ ਪੰਗਾ, ਲਹੂ ਪੰਗਾ ਇਹ।
ਯਾਰ ਭਾਜੀ ਇਹਨੂੰ ਤਾਂ ਤਾਰੀ ਆਉਂਦੀ ਆ।
ਇੱਥੇ ਮੂਹਰੇ ਥੋੜਾ ਡੂੰਘਾ, ਕਿਤੇ ਗਾਹਾਂ ਜਾ ਕੇ ਡੂੰਘਾ।
ਉਹ ਉੱਥੇ ਡੂੰਘਾ ਹੋਊਗਾ ਜਿੱਥੇ ਉਹ ਪੱਥਰ, ਉੱਥੇ ਡੂੰਘਾ ਹੋਊਗਾ।
ਹੂੰ
ਉੱਥੇ ਪਾਣੀ ਨੇ ਚੱਕਿਆ ਵਾ ਹੋਊਗਾ ਨਾ।
ਉਹਦਾ ਆਇਆ ਹੱਥ ਧੋ ਲਾ, ਇਹਨਾਂ ਨੇ ਤਾਂ ਹੱਥ ਨਹੀਂ ਲਾਏ ਪੰਮੇ, ਹੱਥ ਅੱਖਾਂ ਨੂੰ ਲਾ ਲਈ ਮੂੰਹ ਨੂੰ। ਚੱਲ ਚਲੋ ਭਾਈ, ਰੱਬ ਰੱਖੇ ਸੁੱਖ। ਚਲੋ ਚੱਲੀਏ ਆਪਣੇ ਵਤਨਾਂ ਨੂੰ।
ਚੱਲ ਬਾਈ, ਨਿਬੜ ਗਿਆ ਹੁਣ।
ਹੁਣ ਨਿਬੜਿਆ ਭਾਈ, ਚੱਲ ਚੱਲੀਏ ਹੁਣ ਗਾਹਾਂ ਨੂੰ ਪਿਆ, ਰੱਬ ਸੁੱਖ ਰੱਖੇ, ਗਾਹਾਂ ਦੇ ਸਾਲ ਜਾ ਪਿਆ ਅੱਕ ਹੁਣ।
ਅੱਕ।
ਹਾਂ, ਗਾਹਾਂ ਦੇ ਸਾਲ ਨੂੰ ਆਉਣਾ ਫੇਰ, ਸਾਲ ਬਾਅਦ ਹੀ ਆਉਂਦੇ ਅਸੀਂ।
ਕਿੰਨੇ ਘਰਾਂ ਨਾ, ਕਿੰਨੇ ਘਰਾਂ ਸਾਜੂ ਇਹਨੂੰ?
ਇਹ
ਇਹਦੇ ਨਾਲ ਆਪਣਾ ਦੇਖ ਹੁਣ ਪਜਾਰੇ ਚਾਰਾਂ ਦਾ ਸਰ ਜਾਣਾ।
ਚਾਰ ਗਿਆ, ਤੂੰ ਮੰਨ ਕੇ ਚੱਲ ਬਈ ਸੱਤ ਅੱਠ ਘਰਾਂ ਦਾ ਸਰਜਣਾ ਰਾਮਦਾਰੀ ਗੱਲ ਯਾਰ। ਜੇ ਹੁਣ ਤੂੰ ਚਾਰ ਚਾਰ ਪਰਤ ਬਣਾਉਂਗਾ ਫਿਰ ਤਾਂ
ਹੂੰ।
ਫੇਰ ਤਾਂ ਜਿੰਨਾ ਮੇਰਾ ਇੱਕ ਘਰੇ ਬਣਾ ਲੈ ਤੇ ਸਾਰੇ ਹੀ
ਭਲਾ ਇੱਕੇ ਘਰ ਲਾ ਲਾ।
ਫਿਰ ਤੂੰ ਹੀ ਫਿਰ ਕੱਲੀ ਪਾ ਲਾ ਤੂੰ।
ਪਾ ਦੇ।
ਹਾਂ,
ਬੋਰੀ ਚਾਹੀਦੀ ਉੱਪਰ ਬਸ ਇਹਦੇ ਦੋ ਦੋ ਪੱਤੇ ਪੈ ਗਏ ਉੱਪਰ, ਉਹਦੇ ਪਾ ਬੋਰੀ ਪਾ ਦੇ, ਫੇਰ ਗਰਮੈਸ਼ ਆ ਜਾਂਦੀ ਇਹਨੂੰ, ਸਮਝਿਆ?
ਹੂੰ ਹੂੰ
ਨਾ ਨਾ, ਇਹਦੀ ਬਾਈ ਗਰਮੈਸ਼ ਬਹੁਤ ਆ।
ਗਰਮੈਸ਼ ਤਾਂ ਇਹਦੀ ਉਹਨੇ ਬੋਰੀ ਵੀ ਪਾ ਦੇਵੇ।
ਰੱਖਣਾ ਕਿੰਨੇ ਚਿਰ ਅੱਗੇ? ਕੱਲ ਦਰ ਪਰਸੋਂ ਚੌਥੇ ਨੂੰ ਭਗਾ ਕੇ ਮਾਰਨਾ ਇਹ, ਜਦ ਇੰਨੇ ਇੰਨੇ ਕਿ ਜੰਮਿਆ ਇਹ।
ਵੇ ਆਏ ਤਾਂ ਹੁਣ ਮੇਰੀ ਗੱਲ ਸੁਣ ਲੈ, ਹੁਣ ਜਦ ਇੱਥੇ ਪਹਿਲਾਂ ਉਹ ਬੀਜਦੇ ਹੁੰਦੇ ਤੇ ਤੇਰੀ ਆਹ ਧਨੀਆ ਬੀਜਣਾ, ਪਾਲਕ ਬੀਜਣੀ, ਉੱਪਰ ਪਰਾਲੀ ਪਾਏ ਕਰਦੇ ਤੇ।
ਹੂੰ
ਹੂੰ।
ਹੁਣ ਮੈਂ ਦੋ ਸਾਲ ਹੋ ਗਏ ਮੈਂ ਪਰਾਲੀ ਨਹੀਂ ਪਾਉਂਦਾ।
ਪਰਾਲੀ ਤੇ ਕੱਖ ਕੰਡੇ ਤੇ ਪਾ ਦੇ ਕਰਦੇ।
ਨਾ ਨਾ, ਹੁਣ ਤੈਨੂੰ ਮੈਂ ਦੱਸਦਾ, ਜੰਮਣੇ ਨੂੰ ਵੀ ਪਾਉਣ ਤੇ ਵੀ ਜੰਮਿਆ ਆਊਗਾ, ਸਲਾਬਾ ਰਹੂਗਾ।
ਹੂੰ ਹੂੰ
ਹੁਣ ਦੇਖ ਲੈ ਤੂੰ, ਤੀਏ ਦਿਨੇ ਨਿਕਲਿਆ ਜੀ ਪਾਲਕ ਵੀ, ਮੇਥੀ ਵੀ, ਮੇਥੇ ਵੀ, ਧਨੀਆ ਜੰਮਿਆ ਨਹੀਂ।
ਹੂੰ ਹੂੰ
ਚਲੋ ਚਲ ਚੱਲੀਏ।
ਧਨੀਆ ਤਿੰਨ ਵਾਰੀ ਬੀਜ ਹੋਣਾ ਤਾਂ ਉਹਨੇ ਟੈਸਟ ਮੈਂ ਪਾਸ ਹੋਣਾ।
ਚੱਲ ਫਿਰ ਤੋਰ।
ਆਹ ਚੱਲ ਭਾਈ।
ਹੁਣ ਕੰਚ ਚੁਗਣ ਵਾਲੇ ਵਾਂਗੂ ਮੈਨੂੰ ਪਿੱਛੇ ਲਾ ਕੇ ਰੱਖਣਾ ਪੈਣਾ ਏ।
ਆਏ ਨਾ ਨਾ ਸਾਈਡ ਪਰ ਰੱਖ ਲੈ, ਸਾਈਡ ਪਰ ਲਾ ਲਈ।
ਚੱਲ ਲੈ, ਇਹ ਤਾਂ ਕੱਢ ਲਾ।
ਉਹ ਹਲੇ ਤਾਂ ਆਟੋਮੈਟਿਕ ਚਾਹੀਦੀ ਹੈ ਮੋਟਰਸਾਈਕਲ।
ਰੇਤ ਵਾਲੀ ਸਕੂਟਰੀ ਲੈ ਲਾ।
ਬਹਿ ਜਾ, ਚੱਲੀਏ। ਚੱਲ। ਸਲਿੱਪ ਤਾਂ ਕਰਨਾ ਹੀ ਆ, ਰੇਤਾ ਥੱਲੇ।
ਆਉਂਦਾ ਹੀ ਆਉਂਦੀ ਪੰਗਾ ਲੈ।